ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਮੇਂ ਸਿਕਰੀ, Ashwani sikri and sons ਤੋਂ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਆਪਾਂ ਅੱਗੇ ਵੀ ਵੀਡੀਓ ਦੇ ਦੌਰਾਨ ਝੋਨੇ ਬਾਰੇ, ਫਸਲਾਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ, ਅੱਜ ਵੀ ਸਾਡਾ ਮੇਨ ਮਕਸਦ ਇਹੀ ਹੈ ਕਿ ਤੁਹਾਨੂੰ ਫਸਲ ਦੇ ਪ੍ਰਤੀ ਜਾਗਰੂਕ ਕਰਨਾ। ਕਿਸਾਨ ਵੀਰੋ, ਜਿਵੇਂ ਕਿ ਹੁਣ ਆਪਣੇ ਝੋਨੇ ਦੇ ਵਿੱਚ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਅਟੈਕ ਹੈ ਜਿਹੜਾ ਆਣਾ ਸ਼ੁਰੂ ਹੋ ਚੁੱਕਿਆ ਹੈ ਤੇ ਨਾਲ ਹੀ ਨਾਲ ਫੰਗਸ ਦਾ ਅਟੈਕ ਹੈ ਜਿਹੜਾ, ਉਹ ਵੀ ਝੋਨੇ ਦੇ ਵਿੱਚ ਆਣਾ ਸਟਾਰਟ ਹੋ ਚੁੱਕਿਆ ਹੈ। ਕੱਲ੍ਹ ਹੀ ਕਿਸਾਨ ਵੀਰੋ, ਮੈਂ ਇੱਕ ਆਪਦੇ ਫਾਰਮਰ ਦੇ ਖੇਤ 'ਚ ਗਿਆ ਸੀ ਫੀਲਡ ਵਾਸਤੇ। ਮੈਨੂੰ ਉਹ ਕਹਿੰਦਾ ਕਿ ਸਰ, ਸਾਡੇ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਸਾਡਾ ਝੋਨਾ ਜਿਹੜਾ ਥੱਲੋਂ ਪਰਾਲੀ ਬਣਨਾ ਸਟਾਰਟ ਹੋ ਗਿਆ ਹੈ। ਕਿਸਾਨ ਵੀਰੋ, ਅੱਜ ਮੈਂ ਤੁਹਾਨੂੰ ਇਹੀ ਦੱਸਣ ਜਾ ਰਿਹਾ ਕਿ ਹੁਣ ਜਿਹੜਾ ਟਾਈਮ ਹੈ, ਇਹ ਟਾਈਮ ਹੈ, ਇਸ ਟਾਈਮ ਜਿਹੜੀ ਤਿਤਲੀ, ਜਿਹਨੂੰ ਆਪਾਂ ਜਹਾਜ਼ ਵੀ ਕਹਿ ਦਿੰਦੇ ਆ ਕੋਈ ਕਿਸਾਨ, ਕੋਈ ਤਿਤਲੀ ਕਹਿ ਦਿੰਦਾ ਹੈ, ਉਹ ਆਪਣੇ ਖੇਤ ਦੇ ਵਿੱਚ ਪੂਰੇ ਦਾ ਪੂਰਾ ਕੰਮ ਕਰਨਾ ਸਟਾਰਟ ਕਰ ਚੁੱਕੀ ਹੈ, ਜਿਹਦੇ ਨਾਲ ਕਿ ਜਾਲਾ ਵੀ ਬਣਨਾ ਸਟਾਰਟ ਹੋ ਗਿਆ ਹੈ ਤੇ ਉਹ ਆਪਣੇ ਆਂਡੇ ਵੀ ਦੇਣੇ ਸ਼ੁਰੂ ਕਰ ਗਈ ਹੈ, ਜਿਹਦੇ ਨਾਲ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦੋਵਾਂ ਦਾ ਅਟੈਕ ਆਣਾ ਸਟਾਰਟ ਹੋ ਗਿਆ ਹੈ। ਇਸ ਕਰਕੇ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਬਾਰੇ ਆਪਾਂ ਤੁਹਾਨੂੰ ਰਿਕਮੈਂਡ ਕਰ ਰਹੇ ਹਾਂ ਨਿਚੀਨੋ ਕੰਪਨੀ ਦੁਆਰਾ ਬਣੀ ਹੋਈ, ਜੈਪਨੀਜ਼ ਟੈਕਨੋਲੋਜੀ ਦੇ ਨਾਲ ਤਿਆਰ ਹੋਈ ਹੋਈ KATANA, ਜਿਹਦੀ ਕਿ ਡੋਜ਼ ਸਿਰਫ 1 ਕਿੱਲੇ ਦੀ 70 ਤੋਂ 80 ਗ੍ਰਾਮ ਹੈ ਤੇ ਇਹ 25 ਤੋਂ 30 ਦਿਨ ਸੁੰਡੀ ਦੇ ਅਟੈਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰਦੀ ਹੈ। ਤੇ ਇਹਦਾ ਜਿਹੜਾ ਇਮਲਸੀਫਾਇਰ ਹੈ, ਇੰਨੇ ਕੁ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਜੇ ਆਪਾਂ ਮੰਨ ਕੇ ਚਲੋ ਸਪਰੇਅ ਕਰਨ ਤੋਂ 3-4 ਘੰਟੇ ਬਾਅਦ ਬਾਰਿਸ਼ ਵੀ ਆ ਜਾਂਦੀ ਹੈ, ਤਾਂ ਇਹ ਆਪਦਾ ਕੰਮ ਪੂਰੇ ਦਾ ਪੂਰਾ 25 ਤੋਂ 30 ਦਿਨ ਦਾ ਰਿਜ਼ਲਟ ਵਧੀਆ ਦਿੰਦਾ ਹੈ। ਤੇ ਇਹਦਾ ਜਿਹੜਾ ਇਮਲਸੀਫਾਇਰ ਹੈ, ਇੰਨੇ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਝੋਨੇ ਦੇ ਵਿੱਚ ਜਦੋਂ ਤੁਸੀਂ ਸਪਰੇਅ ਕਰਨ ਤੋਂ 4-5 ਦਿਨ ਵੇਖੋਗੇ ਬਾਅਦ, ਤੇ ਪੂਰੀ ਦੀ ਪੂਰੀ ਹਰਿਆਵਲ ਆਈ ਹੋਏਗੀ। ਦੂਸਰੀ ਗੱਲ ਕਿਸਾਨ ਵੀਰੋ, ਜਿਹੜਾ ਇਸ ਟਾਈਮ ਅਟੈਕ ਆ ਰਿਹਾ, ਉਹ ਆ ਰਿਹਾ ਫੰਗਸ ਦਾ। ਜਿਵੇਂ ਕਿ ਕੁਝ ਕਿਸਾਨ ਦੱਸ ਰਹੇ ਸੀ ਕਿ ਸਾਡੇ ਜਿਹੜੇ ਝੋਨੇ ਨੇ ਥੱਲੋਂ ਮੁੱਢ ਤੋਂ ਗਲਣੇ ਸਟਾਰਟ ਹੋ ਗਏ ਨੇ, ਜਿਨ੍ਹਾਂ ਨਾਲ ਝੋਨੇ ਦੇ ਪੱਤਿਆਂ ਦੀ ਪਰਾਲੀ ਬਣਨ ਲੱਗ ਪੈਂਦੀ ਹੈ, ਜਿਹਨੂੰ ਆਪਾਂ ਸ਼ੀਥ ਬਲਾਈਟ ਕਹਿ ਦਿੰਦੇ ਆ। ਉਹਦੇ ਵਾਸਤੇ ਆਪਾਂ ਤੁਹਾਨੂੰ ਸੇਮ ਨਚੀਨੋ ਦੀ ਕੰਪਨੀ ਦਾ ਜੈਪਨੀਜ਼ ਟੈਕਨੋਲੋਜੀ ਨਾਲ ਤਿਆਰ ਹੋਇਆ 1 ਲੀਟਰ ਰਿਕਮੈਂਡ ਕਰਨ ਜਾ ਰਹੇ ਹਾਂ, ਜਿਹਦਾ ਨਾਮ ਹੈ ਸ਼ੈਡੋ। ਇਹ 1 ਲੀਟਰ 5 ਕਿੱਲਿਆਂ ਦੇ ਵਿੱਚ ਸਪਰੇਅ ਹੋਏਗਾ। ਇਹਦੀ ਡੋਜ਼ ਪ੍ਰਤੀ ਏਕੜ 200 ml ਕਿੱਲੇ ਦੀ ਏ, ਜਿਹਦੇ ਨਾਲ ਕਿ ਇਹ ਸਾਰੇ ਫੰਗੀਸਾਈਡ ਦੇ ਕੰਮ ਕਰਦਾ ਹੈ, ਚਾਹੇ ਉਹ ਸ਼ੀਥ ਬਲਾਈਟ ਹੋਏ, ਚਾਹੇ ਉਹ ਡਾਰਕ ਸਪੋਟ ਹੋਏ, ਚਾਹੇ ਉਹ ਝੁਲਸ ਰੋਗ ਹੋਏ। ਇਹ ਸਾਰੇ ਝੋਨੇ ਦੀ ਫੰਗਸ ਨੂੰ ਆਉਣ ਤੋਂ ਪਹਿਲਾਂ ਤੇ ਆਉਣ ਤੋਂ ਬਾਅਦ ਕੰਟੈਕਟ ਐਂਡ ਸਿਸਟਮੈਟਿਕ ਦੋਨੋਂ ਫੰਗੀਸਾਈਡ ਤੇ ਕੰਮ ਕਰਦਾ ਹੈ, ਜਿਹਦੇ ਨਾਲ ਕਿ ਤੁਹਾਡੇ ਝੋਨੇ ਦੀ ਹਰਿਆਵਲ ਵੀ ਪੂਰੀ ਬਣਦੀ ਹੈ। ਦੂਜੀ ਖਾਸੀਅਤ ਇਹਦੀ ਇਹ ਹੈ, ਝੋਨਾ ਵੱਢਣ ਤਿੱਕਰ ਤੁਹਾਡਾ ਜਿਹੜਾ ਝੋਨੇ ਦਾ ਪੱਤਾ ਹੈ, ਬਿਲਕੁਲ ਹਰਾ ਗਚਾ ਰਹੇਗਾ, ਝੋਨਾ ਤੁਹਾਡਾ ਪੱਕ ਜਾਏਗਾ, ਪਰ ਜਿਹੜਾ ਤੁਹਾਡਾ ਪੱਤਾ ਹੈ ਬਿਲਕੁਲ ਹਰਾ ਭਰਾ ਰਹੇਗਾ, ਜਿਹਦੇ ਨਾਲ ਕਿ ਤੁਹਾਡੇ ਝੋਨੇ ਦੀ ਫੋਕ ਵੀ ਘੱਟ ਬਣੇਗੀ ਤੇ ਝਾੜ ਵੀ ਵਧੇਗਾ। ਇਸ ਕਰਕੇ ਕਿਸਾਨ ਵੀਰੋ, ਆਪਾਂ ਤੁਹਾਨੂੰ ਅੱਜ ਜਿਹੜਾ ਰਿਕਮੈਂਡ ਕਰਨ ਜਾ ਰਹੇ ਹਾਂ, ਇਹ ਇੱਕ ਇਹੋ ਜਿਹਾ ਕੋਂਬੋ ਹੈ ਜਿਹੜਾ ਕਿ ਨਚੀਨੋ ਕੰਪਨੀ ਦੁਆਰਾ ਤਿਆਰ ਕੀਤਾ ਗਿਆ ਹੈ, ਜੈਪਨੀਜ਼ ਟੈਕਨੋਲੋਜੀ ਨਾਲ ਬਣਿਆ ਹੈ। ਕਿਸਾਨ ਵੀਰੋ, ਇਹਨਾਂ ਨੂੰ ਟਕੂਮੀ ਨੂੰ ਤੁਸੀਂ 70 ਤੋਂ 80 ਗ੍ਰਾਮ ਪ੍ਰਤੀ ਏਕੜ ਪਾਣਾ ਹੈ, ਜਿਹੜੀ ਕਿ ਸੁੰਡੀ ਤੇ ਕੰਟਰੋਲ ਕਰੇਗੀ, ਪੱਤਾ ਲਪੇਟ ਤੇ ਗੋਭ ਦੀ ਸੁੰਡੀ ਤੇ। ਤੇ ਨਾਲ ਹੀ ਨਚੀਨੋ ਕੰਪਨੀ ਦਾ ਤੁਸੀਂ ਪਾਣਾ ਹੈ ਸ਼ੈਡੋ, ਜਿਹੜਾ ਕਿ ਫੰਗੀਸਾਈਡ ਦੇ, ਫੰਗਸ ਦੇ ਸਾਰੇ ਅਟੈਕ ਤੇ ਕੰਮ ਕਰੇਗਾ, ਚਾਹੇ ਉਹ ਡਾਰਕ ਸਪੋਟ ਹੋਏ, ਸ਼ੀਥ ਬਲਾਈਟ ਹੋਏ, ਮੁੱਢ ਗਲਣ ਤੋਂ ਹੋਏ, ਦਾਣੇ ਦੀ ਚਮਕ ਬਣਾਉਣ ਤੋਂ ਹੋਏ, ਬਹੁਤ ਸੋਹਣਾ ਕੰਮ ਕਰਦਾ ਹੈ। ਇਸ ਕਰਕੇ ਇਹਨਾਂ ਦੋਵਾਂ ਕੋਂਬੋ ਨੂੰ ਵਧੀਆ ਤੋਂ ਵਧੀਆ ਕਿਸਾਨ ਵੀਰ ਆਪਦੇ ਝੋਨੇ ਦੇ ਵਿੱਚ ਸਪਰੇਅ ਕਰੋ ਤੇ ਇਸ ਦਾ ਲਾਭ ਉਠਾਓ। ਇਸ ਲਈ ਕਿਸਾਨ ਵੀਰੋ, ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਸ ਕੋਂਬੋ ਨੂੰ ਵੱਧ ਤੋਂ ਵੱਧ ਵਰਤੋ, ਤਾਂ ਕਿ ਜੋ ਕਿਸਾਨ ਭਰਾ ਦਾ ਫਾਇਦਾ ਹੋ ਸਕੇ, ਖਰਚਾ ਵੀ ਘੱਟ ਹੋ ਸਕੇ ਤੇ ਟੈਕਨੋਲੋਜੀ ਵੀ ਵਧੀਆ ਵਰਤੀ ਜਾ ਸਕੇ। ਤੇ ਅਸੀਂ ਇੱਕ ਤੁਹਾਨੂੰ ਅਪੀਲ ਛੋਟੀ ਹੋਰ ਕਰਨਾ ਚਾਹੁੰਦੇ ਹਾਂ, ਜਿਵੇਂ ਹੀ ਤੁਸੀਂ ਸਾਡੀ ਪੁਰਾਣੀਆਂ ਵੀਡੀਓ ਨੂੰ ਬਹੁਤ ਵਧੀਆ ਪਿਆਰ ਤੇ ਸਤਿਕਾਰ ਦਿੱਤਾ ਹੈ, ਇਸੇ ਪਿਆਰ ਦੇ ਨਾਲ ਅਸੀਂ ਉਮੀਦ ਕਰਨੇ ਆ ਕਿ ਸਾਡੀ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਚੜ੍ਹ ਕੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋਗੇ, ਤਾਂ ਕਿ ਜੋ ਦੂਸਰੇ ਕਿਸਾਨ ਵੀਰ ਨੇ ਉਹਨਾਂ ਦਾ ਵੀ ਭਲਾ ਹੋ ਸਕੇ। ਬਾਕੀ ਕਿਸਾਨ ਵੀਰੋ, ਮੇਰਾ ਜਿਹੜਾ ਨੰਬਰ ਹੈ ਉਹ ਸਕਰੀਨ ਦੇ ਥੱਲੇ ਚੱਲ ਰਿਹਾ ਹੈ। ਜਿਹੜੇ ਵੀ ਕਿਸਾਨ ਵੀਰ ਨੇ ਕਿਸੇ ਤਰ੍ਹਾਂ ਦੀ ਕੋਈ ਇਨਕੁਆਇਰੀ ਕਰਨੀ ਹੋਵੇ, ਕੋਈ ਵੀ ਪੁੱਛਣਾ ਹੋਵੇ, ਮੈਨੂੰ ਸਵੇਰੇ 10 ਵਜੇ ਤੋਂ ਬਾਅਦ, ਸ਼ਾਮੀ 7 ਵਜੇ ਤੋਂ ਪਹਿਲਾਂ ਜਦੋਂ ਮਰਜ਼ੀ ਫੋਨ ਕਰ ਸਕਦਾ ਹੈ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ। ਸਤਿ ਸ੍ਰੀ ਅਕਾਲ ਜੀ।